ਤੇ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ, ਭਾਵੇਂ ਬੁੱਢਾ ਉਹਦਾ ਪਿਓ ਹੋਵੇ ਤੇ ਦਾਦਾ ਹੋਵੇ, ਦੇਖਦਾ ਹੋਵੇ। ਬੁਢੇਪਾ ਕੀ ਹੈ ਇਹ ਇਹਦੀ ਸਮਝ ਤੋਂ ਪਰੇ ਹੈ। ਬੁਢੇਪੇ ਦੀਆਂ ਖੂਬੀਆਂ ਕੀ ਨੇ ਤੇ ਬੁਢੇਪੇ ਦੀਆਂ ਮਜਬੂਰੀਆਂ ਕੀ ਨੇ, ਬੁਢੇਪੇ ਦੀ ਮਹਾਨਤਾ ਕੀ ਹੈ ਤੇ ਬੁਢੇਪੇ ਦੀਆਂ ਕਮੀਆਂ ਕੀ ਨੇ, ਇਹ ਜਵਾਨ ਨੂੰ ਕੀ ਪਤਾ। ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ। ਤੇ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਹੁੰਦੀ ਹੈ, ਭਾਵੇਂ ਮੁਰਦੇ ਉਸਨੇ ਸੈਂਕੜੇ ਦੇਖੇ ਹੋਣ, ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਘਾਟ ਤੇ ਗਿਆ ਹੋਵੇ, ਭਾਵੇਂ ਬਹੁਤ ਸਾਰੇ ਮੁਰਦਿਆਂ ਨੂੰ ਇਸ਼ਨਾਨ ਕਰਾਇਆ ਹੋਵੇ, ਇਸ ਬੁੱਢੇ ਨੂੰ ਕੀ ਪਤਾ ਹੈ ਮੌਤ ਕਿਸ ਨੂੰ ਕਹਿੰਦੇ ਨੇ। ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ। ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤ ਕੀ ਹੈ। ਪਰਮਾਤਮਾ ਦੇ ਚ ਲੀਨ ਹੋ ਕੇ ਹੀ ਪਤਾ ਚੱਲਦਾ ਹੈ ਪਰਮਾਤਮਾ ਕੀ ਹੈ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਉਹ ਜਾਣੋ, ਦੂਸਰਾ ਨਹੀਂ। ਜਿਤਨਾ ਵੱਡਾ ਪਰਮਾਤਮਾ ਆਪ ਹੈ, ਇਤਨਾ ਹੀ ਕੋਈ ਵੱਡਾ ਹੋਵੇ। ਜਿਤਨਾ ਜਵਾਨ ਹੈ ਇਹ ਬੱਚਾ, ਉਤਨਾ ਜਵਾਨ ਹੋ ਜਾਏ ਫਿਰ ਜਵਾਨੀ ਨੂੰ ਸਮਝੇਗਾ, ਅਜੇ ਨਹੀਂ। ਇਹ ਜਵਾਨ ਬੁੱਢਾ ਹੋ ਜਾਏ ਤਾਂ ਬੁਢੇਪੇ ਨੂੰ ਸਮਝੇਗਾ, ਅਜੇ ਨਹੀਂ। ਮੌਤ ਆ ਗਈ ਤਾਂ ਸਮਝੇਗਾ ਕਿਸ ਨੂੰ ਕਹਿੰਦੇ ਨੇ ਮੌਤ, ਅਜੇ ਨਹੀਂ, ਅਜੇ ਨਹੀਂ। ਏਵਡ ਉੱਚਾ ਹੋਵੇ ਕੋਏ, ਪਰਮਾਤਮਾ ਨੇ ਇੱਕ ਬਖਸ਼ਿਸ਼ ਰੱਖੀ ਹੋਈ ਹੈ, ਇਹ ਜੀਵ ਪਰਮਾਤਮਾ ਜੈਸਾ ਹੋ ਸਕਦਾ ਹੈ, ਹੋ ਸਕਦਾ ਹੈ। ਬਿਗੜਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਤੇ ਨਾ ਜਾਈ। ਕਬੀਰ ਕਹਿੰਦੇ ਨੇ ਸੱਚ ਹੋ ਗਿਆ, ਹੁਣ ਕਬੀਰ ਨਹੀਂ ਰਿਹਾ, ਸੱਚ ਰਹਿ ਗਿਆ, ਗੱਲ ਖਤਮ ਹੋ ਗਈ, ਕਬੀਰ ਤੇ ਖਤਮ ਹੋ ਗਿਆ। ਸਾਚ ਭਇਓ, ਹੁਣ ਸੱਚ ਹੋ ਗਿਆ, ਹੁਣ ਸੱਚ ਪ੍ਰਗਟ ਹੋ ਗਿਆ। ਸੰਤਨ ਸੰਗ ਕਬੀਰਾ ਬਿਗੜਿਓ, ਸੋ ਕਬੀਰ ਰਾਮ ਹੋਏ ਨਿਵਰਿਓ। ਹੁਣ ਕਬੀਰ ਰਾਮ ਹੋ ਗਿਆ, ਕਬੀਰ ਕਬੀਰ ਨਹੀਂ ਰਿਹਾ। ਹੁਣ ਸਿੱਖ ਗੁਰੂ ਜੈਸਾ ਹੋ ਗਿਆ ਹੈ ਔਰ ਗੁਰੂ ਮਾਣ ਨਾਲ ਕਹਿ ਦਿੰਦਾ ਹੈ ਇਹ ਮੇਰਾ ਆਪਣਾ ਹੀ ਰੂਪ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਇਹ ਤੇ ਖਾਸ ਰੂਪ ਹੈ ਮੇਰਾ। ਮੇਰੇ ਸਰੂਪ ਦੇ ਦਰਸ਼ਨ ਕਰਨੇ ਨੇ ਤੇ ਖਾਲਸੇ ਦੇ ਦਰਸ਼ਨ ਕਰਨੇ। ਸਾਫ਼ ਕਿਹਾ ਹੈ ਸਰਬਲੋਹ ਗ੍ਰੰਥ ਦੇ ਵਿੱਚ ਸਭ ਕੁਝ ਲਿਖਿਆ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਅੱਜ ਦਾ ਪਾਵਨ ਪਵਿੱਤਰ ਵਾਕ ਲੰਬਾ ਵੀ ਕਾਫੀ ਹੈ ਤੇ ਮੈਂ ਇਸੇ ਦਰਸ਼ਨ ਫਿਲਾਸਫੀ ਚ ਨਾ ਰਹਿ ਜਾਵਾਂ, ਲੇਕਿਨ ਮੈਂ ਫਿਰ ਅਰਜ਼ ਕਰ ਦਿਆਂ, ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਇਹ ਜਾਣਿਆ ਨਹੀਂ ਜਾਣ ਸਕੇ, ਜਿਨ੍ਹਾਂ ਨੇ ਕਥਨ ਵੀ ਕੀਤਾ ਉਹਨਾਂ ਨੇ ਇਹ ਵੀ ਆਖਿਆ ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ। ਜਿਨ੍ਹਾਂ ਨੇ ਵੇਖਿਆ ਵੀ ਹੈ ਪਰ ਫਿਰ ਵੀ ਕਹਿ ਦਿੱਤਾ ਹੈ ਮਨ ਬਾਣੀ ਬੁੱਧ ਤੋਂ ਪਰੇ, ਅਗਮ ਅਗੋਚਰ, ਅਗੋਚਰ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਇਹ ਅੱਖਾਂ ਨਹੀਂ ਪਹੁੰਚ ਸਕਦੀਆਂ। ਭਾਵੇਂ ਅੱਖਾਂ ਦੀ ਸ਼ਕਤੀ ਅੱਜ ਵਿਗਿਆਨ ਨੇ ਬੜੀ ਵਧਾ ਦਿੱਤੀ ਹੈ, ਖੁਰਦਬੀਨ ਬਣਾ ਦਿੱਤੀ ਹੈ, ਦੂਰਬੀਨ ਬਣਾ ਦਿੱਤੀ ਹੈ, ਦੂਰ ਦੀ ਚੀਜ਼ ਵੇਖ ਸਕਦੇ ਹਾਂ, ਬਾਰੀਕ ਚੀਜ਼ ਵੇਖ ਸਕਦੇ ਹਾਂ, ਫਿਰ ਵੀ ਅੱਖਾਂ ਪਰਮਾਤਮਾ ਨੂੰ ਨਹੀਂ ਵੇਖ ਸਕਦੀਆਂ। ਭਾਵੇਂ ਕੰਨਾਂ ਦੀ ਸਰੋਤ ਵੀ ਵਧਾ ਦਿੱਤੀ ਹੈ, ਹਜ਼ਾਰਾਂ ਮੀਲ ਦੀ ਦੂਰੀ ਤੇ ਕੋਈ ਫੋਨ ਸਾਨੂੰ ਕਰ ਰਿਹਾ, ਅਸੀਂ ਸੁਣ ਰਹੇ ਹਾਂ। ਪਹਿਲੇ ਕਿੱਥੇ ਸੁਣ ਸਕਦੇ ਸੀ? ਵਿਗਿਆਨ ਨੇ ਸਾਡੀ ਆਵਾਜ਼ ਨੂੰ ਵੀ ਵਧਾ ਦਿੱਤਾ, ਇੱਕ ਮੁਲਕ ਦੇ 'ਚ ਅਸੀਂ ਬੋਲਦੇ ਪਏ ਹਾਂ, ਦੂਜੇ ਮੁਲਕ ਦੇ 'ਚ ਅਗਲਾ ਸੁਣ ਰਿਹਾ। ਇੰਦਰੀਆਂ ਦੀ ਸ਼ਕਤੀ ਤੇ ਵਿਗਿਆਨ ਨੇ ਬੜੀ ਵਧਾ ਦਿੱਤੀ ਹੈ, ਫਿਰ ਵੀ ਇਹ ਇੰਦਰੇ ਪਰਮਾਤਮਾ ਤੱਕ ਨਹੀਂ ਪਹੁੰਚੇ। ਇੱਕ ਵੀ ਸਾਇੰਟਿਸਟ ਨੇ ਨਹੀਂ ਆਖਿਆ ਵੇਖ ਲਿਆ ਪਰਮਾਤਮਾ, ਸਮਝ ਗਿਆ ਪਰਮਾਤਮਾ। ਹਾਂ, ਇਤਨਾ ਹੀ ਆਖਿਆ ਪਰਮਾਤਮਾ ਨਹੀਂ ਹੈ, ਇਹ ਜ਼ਰੂਰ ਆਖਿਆ। ਜਿਨ੍ਹਾਂ ਨੇ ਜਾਣਿਆ, ਜਿਨ੍ਹਾਂ ਕੋਲ ਖਬਰ ਸੀ, ਉਹ ਖਬਰ ਦੱਸਣ ਜੋਗਾ ਨਹੀਂ, ਤੇ ਜਿਹੜੇ ਬੇਖਬਰ ਨੇ ਉਹ ਖਬਰਾਂ ਦੱਸਦੇ ਪਏ ਨੇ, ਦੱਸਦੇ ਪਏ ਨੇ, ਰੱਜ ਕੇ ਦੱਸਦੇ ਪਏ ਨੇ, ਦੱਸਦਿਆਂ ਦੱਸਦਿਆਂ ਥੱਕਦੇ ਵੀ ਨੇ, ਬੜਾ ਦੱਸਦੇ ਪਏ, ਬੜੇ ਬਹਿਸ ਮੁਬਾਹਸੇ। ਨਾਲ ਸਾਰੇ ਸਾਥੀ ਬੈਠੇ ਸਨ। ਥੋੜੇ ਦਿਨ ਇੱਕ ਸੱਜਣ ਨੇ ਫੋਨ ਕੀਤੀ, ਜਿਸ ਬ੍ਰਹਮ ਗਿਆਨੀ ਦੇ ਤੁਸੀਂ ਲੱਛਣ ਦੱਸਦੇ ਹੋ, ਕਿਧਰੇ ਪਿੱਛੇ ਕਥਾ ਇਸ ਤਰ੍ਹਾਂ ਦੀ ਚੱਲੀ ਹੋਵੇਗੀ, ਉਹ ਲੱਛਣ ਮੇਰੇ ਵਿੱਚ ਹਨ, ਆ ਕੇ ਦੇਖ ਲਿਓ, ਇਹ ਲੱਛਣ ਮੇਰੇ ਵਿੱਚ ਹਨ। ਮੈਂ ਸਾਰੇ ਬ੍ਰਹਮ ਗਿਆਨੀ ਦੇ ਲੱਛਣ ਰੱਖਦਾ। ਤੁਸੀਂ ਕਹਿੰਦੇ ਹੋ ਕਰੋੜਾਂ 'ਚ ਕੋਈ ਇੱਕ ਅੱਧ ਹੁੰਦਾ, ਹਰ ਸ਼ਹਿਰ ਦੇ 'ਚ ਨਹੀਂ ਆਉਂਦਾ, ਹੁੰਦੇ ਨੇ। ਮੈਂ ਬ੍ਰਹਮ ਗਿਆਨੀ, ਮੈਂ ਬ੍ਰਹਮ ਗਿਆਨੀ। ਮੈਂ ਕਿਹਾ ਠੀਕ ਹੈ, ਹੁਣ ਤੇਰੇ ਨਾਲ ਬਹਿਸ ਕੀ ਕਰੀਏ, ਬਿਹਤਰ ਹੋਵੇਗਾ ਮੈਂ ਕਿਹਾ ਹਸਪੀਟਲ 'ਚ ਇਲਾਜ ਕਰਾ ਲੈ। ਮੈਂ ਫਿਰ ਇੰਨਾ ਹੀ ਕਹਿ ਕੇ ਜਾਨ ਛੁਡਾਈ। ਮੈਂ ਕਿਸੇ ਡਾਕਟਰ ਨੂੰ ਦਿਖਾ ਜ਼ਰੂਰ, ਕਿਉਂਕਿ ਅੱਜ ਤੱਕ ਜਿਨ੍ਹਾਂ ਨੇ ਜਾਣਿਆ ਉਹ ਲੀਨ ਹੋ ਗਏ, ਤੇ ਉਹਨਾਂ ਨੇ ਇਹ ਆਖਿਆ ਸੀ ਨਹੀਂ ਜਾਣਦੇ, ਨਹੀਂ ਜਾਣਦੇ, ਨਹੀਂ ਜਾਣਦੇ, ਸਾਨੂੰ ਕੁਝ ਵੀ ਪਤਾ ਨਹੀਂ, ਕੁਝ ਵੀ ਪਤਾ ਨਹੀਂ। ਉਹਨਾਂ ਦਾ ਇਹ ਕਹਿਣਾ ਗੁਸਤਾਖੀ ਮਾਫ, ਕੁਝ ਪਤਾ ਹੈ, ਕੁਝ ਪਤਾ ਹੈ। ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ। ਉਹਨਾਂ ਦਾ ਇਹ ਕਹਿਣਾ ਨਹੀਂ ਕਥਨ ਕਰ ਸਕਦੇ, ਨਹੀਂ ਕਥਨ ਕਰ ਸਕਦੇ, ਕੁਝ ਇਸ਼ਾਰਾ ਕਰ ਰਿਹਾ ਹੈ, ਕਿਸੇ ਪਾਸੇ ਦਾ ਇਸ਼ਾਰਾ ਕਰ ਰਿਹਾ ਹੈ, ਕੋਈ ਖੇਡ ਬਣੀ ਹੈ, ਕੋਈ ਰਸ ਬਣੇ ਹੈ। ਇਸ ਤਰ੍ਹਾਂ ਦੇ ਦਾਅਵੇ ਕਰਨ ਵਾਲੇ ਇੱਕ ਨੇ ਤੇ ਤੁਹਾਡੇ ਨੇੜੇ ਇਧਰ ਪਿੰਡ ਦੇ ਬੰਦੇ ਨੇ ਇੱਥੇ ਆ ਕੇ ਮੇਰੇ ਕੋਲ ਤਿੰਨ ਚਾਰ ਦਿਨ ਦਾਅਵਾ ਕੀਤਾ, ਅੰਮ੍ਰਿਤ ਵੇਲੇ ਹੀ ਆ ਕੇ ਸਿਰ ਖਾਂਦਾ ਸੀ। ਮੈਂ ਪਹਿਲੀ ਦਫਾ ਸਟੇਜ ਤੇ ਬ੍ਰਹਮ ਗਿਆਨ ਨੂੰ ਲਿਆਂਦਾ। ਮੈਂ ਕਿਹਾ ਲਿਆਂਦਾ ਹੋਵੇਗਾ, ਅੱਜ ਤੱਕ ਵਿਚਾਰੇ ਜਿੰਨੇ ਅਵਤਾਰ ਹੋਏ ਨੇ ਉਹ ਤੇ ਐਵੇਂ ਹੀ ਹੋਏ ਨੇ, ਤੂੰ ਹੀ ਲਿਆਂਦਾ ਹੋਵੇਗਾ ਪਹਿਲੀ ਦਫਾ। ਇਸ ਤਰ੍ਹਾਂ ਦੇ ਮਿਲਦੇ ਨੇ, ਬਹੁਤਾਤ ਦੇ ਚ ਮਿਲਦੇ ਨੇ।
ਸੂਫੀ ਕਹਿੰਦਾ, ਕਿਸਸੇ ਪਤਾ ਪੁੱਛੇ ਮੰਜ਼ਿਲੇ ਜਾਣਾ, ਜਿਸਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਗੁਰੂ ਨਾਨਕ ਦੇਵ ਜੀ ਮਹਾਰਾਜ, ਸੋਈ ਅਜਾਨ, ਅਣਜਾਣ ਕਹਿ ਦੋ ਉਸ ਨੂੰ, ਮੂੜ ਕਹਿ ਦੋ, ਸੋਈ ਅਜਾਨ ਕਹੇ ਮੈਂ ਜਾਣਿਆ। ਗੁਰੂ ਨਾਨਕ ਬਸ ਉਸੇ ਨੂੰ ਅਣਜਾਣ ਸਮਝ ਲਓ ਜਿਹੜਾ ਕਹਿੰਦਾ ਮੈਂ ਜਾਣ ਲਿਆ, ਮੈਨੂੰ ਪਤਾ ਹੈ, ਮੈਂ ਬ੍ਰਹਮ ਗਿਆਨੀ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਛਾਨਾ ਰੇ। ਪਰ ਜਿਹਨੇ ਜਾਣਿਆ ਉਹ ਜਾਣਕਾਰਾਂ ਦੀ ਨਿਗਾਹ ਤੋਂ ਛੁਪਿਆ ਨਹੀਂ ਰਹਿ ਸਕਦਾ। ਹਰ ਕਾ ਭਗਤ ਪ੍ਰਗਟ ਨਹੀਂ ਛਪੇ, ਨਹੀਂ ਛਪਦਾ। ਕਿਹਦੀ ਨਿਗਾਹ ਚੋਂ? ਜਾਣਨ ਵਾਲਿਆਂ ਦੀ ਨਿਗਾਹ ਤੋਂ, ਜਾਣਨ ਵਾਲਿਆਂ ਦੀ ਨਿਗਾਹ ਤੋਂ। ਇਸ ਨੂੰ।